ਹਾਂਜੀ ਵੀਰੇ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ ਬਾਈ? ਅੱਜ ਬਾਈ ਹੈਗਾ ਧਰਨਾ ਗਲਾਡਾ ਮੂਰੇ, ਟਰੈਕਟਰ ਮਾਰਚ ਆ ਬਾਈ ਬਹੁਤ ਜ਼ਿਆਦਾ ਵੱਡਾ। ਬਸ ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਬਾਈ। ਆਹ ਦੇਖ ਲਓ, ਆਪਣੀ ਜੋਧਾ ਮੰਡੀ 'ਚ ਵਾ ਇਕੱਠੇ ਹੁੰਦੇ ਆ ਟਰੈਕਟਰ, ਦਿਖਾਉਣੇ ਆ ਤੁਹਾਨੂੰ। ਇੱਧਰ ਆਪਾਂ ਵੀ ਬਾਈ ਲਾਤਾ ਹਾਲੈਂਡ ਦੇ ਮੂਰੇ ਝੰਡਾ ਕਿਸਾਨੀ ਵਾਲਾ। ਦੇਖੋ ਇੱਧਰ ਪੂਰਾ ਯਾਨੀ ਕਿ ਇਕੱਠ ਹੋਣ ਲੱਗ ਗਿਆ।
ਦੇਖੋ ਵੀਰੇ, ਆਪਣੇ ਪਿੰਡ ਜੋਧਾਂ ਦਾਣਾ ਮੰਡੀ ਦੇ ਵਿੱਚ ਟਰੈਕਟਰਾਂ ਦਾ ਠਾਠਾ ਮਾਰਦਾ ਇਕੱਠ। ਬਹੁਤ ਟਰੈਕਟਰ ਆ ਬਾਈ, ਭਾਰੀ ਗਿਣਤੀ 'ਚ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਬਾਈ, ਬਹੁਤ ਜ਼ਿਆਦਾ ਇਕੱਠ।
ਦੇਖੋ ਬਾਈ, ਫੁੱਲ ਗਾਹ ਪੈਂਦਾ ਇਹਦਾ, ਉੱਥੇ ਜਾ ਕੇ ਇਦੂ ਵੀ ਵੱਧ ਆ ਬਾਈ। ਇਹ ਤਾਂ ਆਪਣੇ ਆਲੇ ਦੁਆਲੇ ਦੇ ਪਿੰਡਾਂ ਦਾ ਵਾ ਇਕੱਠ। ਅੱਜ ਯਾਨੀ ਕਿ ਪੂਰਾ ਬਾਈ ਰੋਡ ਜਾਮ ਕਰਨਾ, ਲੁਧਿਆਣਾ ਪੂਰਾ ਜਾਮ ਕਰਨਾ। ਕਰੋ ਜੀ ਇੱਕ ਮੰਡੀ ਬਾਈ ਜਮਾਂ ਹੀ ਫੁੱਲ ਹੋ ਗਈ, ਇਹ ਟਰੈਕਟਰ ਯਾਨੀ ਕਿ ਆਈ ਜਾਂਦੇ ਆ। ਦੇਖੋ ਬਾਈ, ਇੱਧਰ ਵੀ ਪੂਰੀ ਲਾਈਨ ਲੱਗੀ ਪਈ ਆ, ਉਹ ਦੇਖ ਲਓ ਸਿਰੇ ਤੱਕ। ਇਹ ਮੰਡੀ 'ਚ ਦੇਖ ਲਓ, ਪਹਿਲਾਂ ਤੁਹਾਨੂੰ ਦਿਖਾਇਆ ਵਾ, ਮੰਡੀ 'ਚ ਫੁੱਲ ਗਾਹ ਪੈਂਦਾ। ਬਾਕੀ ਇੱਧਰ ਦੇਖ ਲਓ, ਅੱਜ ਤਾਂ ਪੂਰਾ ਲੁਧਿਆਣਾ ਸੀਲ ਕਰ ਦੇਣਾ ਬਾਈ, ਇੰਨਾ ਜ਼ਿਆਦਾ ਟਰੈਕਟਰ ਆ। ਕਰੋ ਚੈੱਕ।
ਇਹ ਆਪਣੇ ਬਾਈ ਪੱਖੋਵਾਲ ਰੋਡ ਜੋਧਾ ਮਾਰਕੀਟ ਵਾਲੇ ਰਾਹ ਤੇ ਆ, ਦੇਖ ਲਓ ਪੂਰਾ ਪਿੱਛੇ। ਹਜੇ ਤੁਹਾਨੂੰ ਉਧਰ ਮੁੰਡਾ ਭੇਜਿਆ, ਉਧਰੋਂ ਵੀਡੀਓ ਬਣਾ ਕੇ ਭੇਜਦੇ ਆ ਬਾਈ। ਪਿੱਛੇ ਮਾਸਟਰ ਪੈਲਸ ਤੱਕ ਆ ਇਕੱਠ ਬਹੁਤ ਜ਼ਿਆਦੇ ਆ।
ਬਾਈ ਫੁੱਲ ਜਾਮ ਲੱਗਿਆ ਵਾ, ਇਹ ਵੀ ਟਰੈਕਟਰ ਆਈ ਜਾਂਦੇ ਆ।
ਇੱਧਰ ਦੇਖ ਲਓ ਵੀਰੇ, ਇਕੱਠ ਨੂੰ ਦੇਖ ਕੇ ਪੁਲਿਸ ਵਾਲਿਆਂ ਦੀ ਗੱਡੀ ਵੀ ਆ ਗਈ। ਇਹ ਵੀ ਫਿਰ ਆਪਦੀ ਸੀ I D ਕਰਨਗੇ ਹਨਾ, ਸਰਕਾਰ ਤੱਕ ਵੀ ਖਬਰ ਦੇਣੀ ਹੁੰਦੀ ਹੈ ਨਾ। ਇਹ ਸਰਕਾਰ ਦੇ ਛੱਡੇ ਹੁੰਦੇ ਆ ਬਾਈ ਬੰਦੇ ਵੀ। ਦੇਖੋ ਵੀ ਕਿੰਨਾ ਇਕੱਠ ਆ, ਮਾਹੌਲ ਕੀ ਆ। ਆਹ ਦੇਖ ਲਓ, ਆ ਗਈ ਬਾਈ ਪੁਲਿਸ ਵਾਲਿਆਂ ਦੀ ਗੱਡੀ।
ਬਾਈ ਬਹੁਤ ਜ਼ਿਆਦਾ ਟਰੈਕਟਰ ਆ, ਦੇਖ ਲਓ ਵੀ ਅੱਧਾ ਪੌਣਾ ਘੰਟਾ ਹੋ ਗਿਆ ਵੀ ਟਰੈਕਟਰ ਆਈ ਜਾਂਦੇ ਇਧਰੋਂ ਆਪਣੇ ਨਾਰੰਗਵਾਲ ਚੌਂਕ ਆ। ਮਗਰ ਬਾਈ ਬਹੁਤ ਆਏ ਤਾਂ ਕਹਿੰਦੇ ਇਹਦਾ ਅੱਧਾ ਘੰਟਾ ਹੋ ਗਿਆ। ਦੇਖ ਲਓ ਬਾਈ ਆਈ ਜਾਂਦਾ, ਮੰਡੀ ਫੁੱਲ ਹੋ ਗਈ ਉਧਰ ਆਪਣੇ ਹਨਾ। ਦੇਖ ਲਓ ਨਾਰੰਗ ਆਪਣੇ ਬੱਲੋਵਾਲ ਚੌਂਕ ਆ, ਉਦੋਂ ਵੀ ਗਾਹਾਂ ਬਹੁਤ ਦੂਰ ਤੱਕ ਪਹੁੰਚ ਗਏ ਕਹਿੰਦੇ ਬਾਈ। ਦੇਖੋ ਇਹ ਤਾਂ ਮੈਨੂੰ ਲੱਗਦਾ ਸੇਮ ਤੱਕ ਪਹੁੰਚ ਜਾਣਗੇ ਬਾਈ ਗਾਹਾਂ। ਦੇਖੋ ਬਾਕੀ ਹਜੇ ਸਾਰੀ ਮੰਡੀ ਬਾਈ ਫੁੱਲ ਹੋਈ ਪਈ ਆ, ਪਰੇ ਵਾਲਾ ਰੋਡ ਪਿੰਡ ਵਾਲਾ ਸਾਰਾ।
ਇੱਧਰ ਵੀਰੇ ਕਰੋ ਚੈੱਕ, ਜੋਧਾ ਪਿੰਡ ਦਾ ਬਾਜ਼ਾਰ ਲੰਘ ਕੇ ਉਦੋਂ ਬਾਅਦ 'ਚ ਬਾਈ ਮਸੂਰਾਂ ਤੋਂ ਗਾਹਾਂ ਤੱਕ ਲਾਈਨ ਆ। ਦੇਖੋ ਟਰੈਕਟਰਾਂ ਦੀ ਬਾਹਲੀ ਲੰਬੀ ਲਾਈਨ ਆ ਬਾਈ। ਆ ਵੀਡੀਓ ਆਪਾਂ ਥੋੜ੍ਹੀ ਤੇਜ਼ ਕੀਤੀ ਆ, ਨਹੀਂ ਬਹੁਤ ਵੱਡੀ ਹੁੰਦੀ ਸੀ। ਦੇਖੋ ਲਾਈਨ ਬਾਈ ਕਿੰਨੀ ਆ ਜ਼ਿਆਦਾ ਟਰੈਕਟਰਾਂ ਦੀ। ਪਰ ਇਹ ਬਾਈ ਮਾਸਟਰ ਪੈਲਸ ਤੋਂ ਪਿੱਛੇ ਤੱਕ ਖੜ੍ਹੇ ਆ। ਦੇਖ ਲਓ ਪਿੱਛੇ ਉੱਧਰ ਆਪਣੀ ਮੰਡੀ ਭਰ ਗਈ ਪਿੰਡ ਦੀ ਸਾਰੀ, ਪਰ ਇਹ ਉੱਧਰ ਬੱਲੋਵਾਲ ਲਈ ਖੜਾਉਣ ਲੱਗ ਗਏ। ਬਹੁਤ ਜ਼ਿਆਦਾ ਇਕੱਠ ਆ ਬਾਈ, ਵੀਡੀਓ ਨੂੰ ਐਂਡ ਤੱਕ ਦੇਖਿਓ। ਬਹੁਤ ਐਤਕੀ ਅੱਜ ਗਾਹ ਪੈਣਾ, ਜਾਣੀ ਕਿ ਕਹਿ ਲਓ ਪੂਰਾ ਗਾਹ ਪੈਣਾ ਉੱਥੇ ਬਾਈ ਲੁਧਿਆਣੇ ਗਲਾਡਾ ਦੇ ਮੂਹਰੇ। ਦੇਖ ਲਓ ਕਿੰਨਾ ਟਰੈਕਟਰ, ਹਜ਼ਾਰ ਤੋਂ ਪਲੱਸ ਹੋਊ ਬਾਈ। ਦੇਖੋ ਵੀਰੇ ਇੱਧਰ ਆਪਣੇ ਹੁਣ ਜੋਧਾ ਮੰਡੀ 'ਚ ਆ ਗਏ ਬਾਈ, ਪੂਰਾ ਫੁੱਲ ਮੰਡੀ ਭਰੀ ਪਈ ਆ। ਹੁਣ ਸਾਰਿਆਂ ਦੀ ਉਡੀਕ ਕਰਦੇ ਆ। ਉਹ ਸਾਰੇ ਟਰੈਕਟਰ ਇਕੱਠੇ ਹੋ ਗਏ ਇੱਥੋਂ, ਇਕੱਠੇ ਹੀ ਬਾਈ ਛੱਡਣੇ ਆ ਸਾਰੇ ਇਕੱਠੇ ਹੀ, ਫਿਰ ਪੂਰੀ ਧੱਕ ਪੈਣੀ ਆ ਬਾਈ ਜਾ ਕੇ ਉੱਥੇ ਲੁਧਿਆਣੇ। ਦੇਖੋ ਕਿੰਨਾ ਟਰੈਕਟਰ ਆ ਗਿਆ ਬਾਈ। ਤੁਰ ਪਏ ਵੀਰੇ, ਹੁਣ ਇੱਧਰ ਪਿੰਡਾਂ ਵਿੱਚ ਹੀ ਜਾਣਾ ਵਾ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਬਾਈ, ਜੁੜੇ ਰਹੋ। ਪੂਰਾ ਫੁੱਲ ਗਾਹ ਪੈਣਾ ਅੱਜ ਬਾਈ ਜਾ ਕੇ।
ਲੋ ਬਾਈ ਇਧਰ ਬੱਲੋਵਾਲ ਲਈ ਜੀ ਜਾਂਦੇ ਆ ਹੁਣ। ਪਿੱਛੇ ਜਾਮ ਵਾਲਾ ਸੀ ਟਰੈਕਟਰ ਬਾਈ, ਪਿੱਛੇ ਵੀ ਬਹੁਤ ਆ ਤੇ ਅੱਗੇ ਵੀ ਬਹੁਤ ਨਿਕਲ ਗਏ। ਤੁਹਾਨੂੰ ਦਿਖਾਉਣੇ ਆ ਬਾਕੀ ਜਾ ਕੇ ਆਪਾਂ ਗਾਂ।
ਰਿਹਾਈ ਦੇ ਦਿਓ ਜਿੰਨਾ ਚਿਰ ਸਾਡੇ ਹੱਥੋਂ ਹੱਥ ਕੜੀਆਂ ਲਾ ਨਹੀਂ ਦਿੰਦੇ। ਤਕੜਾ ਉਹ ਧੱਕੇ ਦੇ ਨਾਲ ਮੰਗਦੇ ਹੋ ਅਸੀਂ ਤਾਂ ਨਹੀਂ ਦਿੰਦੇ।
ਲਓ ਬਾਈ, ਬੱਲੋਵਾਲ ਪਿੰਡ ਵਿੱਚ ਐਂਟਰ ਕਰਕੇ ਤੇ ਟਰੈਕਟਰਾਂ ਦਾ ਇਕੱਠ ਬਾਈ ਬਹੁਤ ਜ਼ਿਆਦੇ ਆ, ਜਾਣੀ ਕਿ ਮੈਂ ਪਿੱਛੋਂ ਬਹੁਤ ਟਰੈਕਟਰਾਂ ਨੂੰ ਕੱਟਦਾ ਆਇਆ ਵਾਂ। ਦੇਖ ਲਓ, ਹਜੇ ਵੀ ਟਰੈਕਟਰ ਜਾਣੀ ਕਿ ਗਾਹਾਂ ਬਹੁਤ ਜ਼ਿਆਦੇ ਆ ਬਾਈ। ਦੇਖਦੇ ਆ ਉੱਥੇ ਗਾਹਾਂ ਜਾ ਕੇ ਖੁੱਲੇ ਰੋਡ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਇਕੱਠ ਬਾਈ। ਜਾਣੀ ਕਿ ਲਗਭਗ ਬਾਈ ਹਜ਼ਾਰ ਟਰੈਕਟਰ ਹੋਊਗਾ ਵੀ ਆਈਡੀਆ ਕ ਹੈਗਾ ਵਾ, ਬਾਕੀ ਹੋਰ ਪਿੰਡਾਂ 'ਚ ਉਧਰੋਂ ਆਉਣੇ ਆ ਵੀ ਵਧੂਗਾ, ਹਜ਼ਾਰ ਤੋਂ ਘਟਦਾ ਨਹੀਂ ਹੈਗਾ। ਕਰੋ ਚੈੱਕ ਬਾਈ, ਇਕੱਠ ਬਹੁਤ ਜ਼ਿਆਦੇ ਆ, ਦੇਖ ਲਓ ਫੁੱਲ ਫਿਰਨੀ ਬਾਈ ਭਰੀ ਪਈ ਆ, ਜਾਣੀ ਕਿ ਕਹਿ ਲਓ ਪੂਰਾ ਗਾਹ ਪੈਣਾ। ਉੱਥੇ ਜਾ ਕੇ ਤੁਹਾਨੂੰ ਫੁੱਲ ਦਿਖਾਵਾਂਗੇ ਇਕੱਠ ਬਾਈ। ਇਹ ਦਿਖਾਉਣੇ ਆ, ਦੇਖ ਲਓ ਕਿੰਨੇ ਆਪਾਂ ਟਰੈਕਟਰ ਬਾਈ ਸਾਰੇ ਪਿੱਛੋਂ ਕੱਟਦੇ ਹੀ ਆਉਣੇ ਆ। ਕਰੋ ਚੈੱਕ, ਕਰੋ ਉਧਰ ਵੀਰੇ, ਦੇਖ ਲਓ ਬੱਚੇ ਟਰੈਕਟਰ ਉਧਰੋਂ ਵੀ ਆਈ ਜਾਂਦੇ ਆ। ਪੂਰਾ ਫੁੱਲ ਇਕੱਠ ਆ ਬਾਈ, ਫੁੱਲ ਗਾਹ ਪੈਣਾ ਫੁੱਲ ਅੱਜ, ਪੂਰਾ ਲੁਧਿਆਣਾ ਸੀਲ ਕਰ ਦੇਣਾ ਬਾਈ, ਲੁਧਿਆਣਾ ਜਾਮ ਫੁੱਲ। ਆਹ ਦੇਖ ਲਓ ਬਾਈ, ਫੁੱਲ ਇਕੱਠ ਆ। ਇੱਧਰਲੀ ਫਿਰਨੀ ਉੱਤੇ ਵਾਲੀ ਵੀ ਬੱਲੋਵਾਲ ਪਿੰਡ ਦੀ ਫਿਰਨੀ ਪੂਰੀ ਭਰ ਗਈ ਬਾਈ। ਇੱਧਰ ਪਿੱਛੋਂ ਵੀ ਭਰ ਭਰੀ ਆਉਂਦੀ ਆ, ਬੰਦੇ ਉੱਧਰ ਜਾਮ ਲਾ ਕੇ ਇੱਧਰ ਜੀ ਘੁਮਾ ਕੇ ਲਿਆਏ, ਦੇਖ ਲਓ ਟਰੈਕਟਰ। ਤੇ ਗਾਹਾਂ ਅੱਗੇ ਬਾਕੀ ਦਾ ਬਾਈ ਪਤਾ ਨਹੀਂ ਚਮਿੰਡੇ ਪਿੰਡ ਵਾਲੀ ਵੀ ਭਰੀ ਹੋਊ ਮੇਰੇ ਹਿਸਾਬ ਨਾਲ, ਜੈਸਾ ਹਿਸਾਬ ਨਾਲ ਬਾਈ ਯੋਧਾ ਚ ਇਕੱਠ ਸੀਗਾ, ਤੁਸੀਂ ਦੇਖਿਆ ਹੀ ਆ। ਇਹਦਾ ਬੱਚ ਬਾਈ ਟਰੈਕਟਰ ਅੱਧੇ ਦਿਖੇ ਨਹੀਂ, ਯਾਨੀ ਕਿ ਕਈ ਹੋਰ ਪਾਸਿਆਂ ਤੋਂ ਇੱਧਰੋਂ ਨਾਰੰਗਵਾਲ ਸਾਈਡ ਤੋਂ ਉੱਧਰੋਂ ਬੰਦੇ ਨਾਲ ਰਲ ਕੇ ਬਾਅਦ ਚੋਂ। ਆਹ ਦੇਖ ਲਓ ਫੁੱਲ ਬਾਈ, ਕਰੋ ਚੈੱਕ ਵੀਰੇ, ਫੁੱਲ ਗਾਹ ਪੈਣਾ ਫੁੱਲ ਬਾਈ, ਅੱਜ ਜਾਮ ਕਰ ਦੇਣਾ ਲੁਧਿਆਣਾ ਜਾਮ। ਲੋ ਵੀਰੇ, ਚਮਿੰਡੇ ਪਿੰਡ ਪਹੁੰਚ ਗਏ ਹੁਣ ਬਾਈ। ਆਏ ਜਾਣੀ ਕਿ ਇੱਧਰ ਪਿੰਡਾਂ ਵਿੱਚ ਹੀ ਜਾਣਾ ਬਾਈ, ਬਾਕੀ ਹੋਰ ਵੀ ਪਿੰਡਾਂ 'ਚੋਂ ਨਾਲ ਟਰੈਕਟਰ ਇਕੱਠੇ ਹੋਈ ਜਾਣੇ ਆ।
ਨਾਲੇ ਇੱਧਰ ਨਾਲੇ ਉੱਧਰ। ये जो अकाल तख्त है इनका, ये तो छह सौ साल भी नहीं भूलते। मैं श्योर हूं कि ये मुझे मारेंगे। मैंने इंदिरा जी को ये इल्हाम था कि मारेंगे।
ਬਹੁਤ ਜ਼ਿਆਦਾ ਇਕੱਠ ਆ ਬਾਈ। ਬਾਈ ਬਹੁਤ ਜ਼ਿਆਦਾ ਇਕੱਠ ਆ। ਹੁਣ ਆਪਾਂ ਇੱਧਰ ਚਮਿੰਡੇ ਪਿੰਡ ਤੋਂ ਢੈਪੀ ਅੱਲੀ ਨੂੰ ਚੱਲਦੇ ਆ ਤੇ ਗਾਹਾਂ ਇੱਧਰ ਪਾਈ ਉਹਨਾਂ ਦਾ ਪਾਣੀ ਦਾ ਲੰਗਰ ਲਾਇਆ ਰਿੱਕੀ ਬਾਈ ਦਾ। ਬਹੁਤ ਵਧੀਆ ਬਾਈ ਸੇਵਾ ਯਾਰ, ਊਂ ਵੀ ਪਿਆਸ ਬਾਈ ਬਹੁਤ ਲੱਗੀ ਪਈ ਸੀਗੀ। ਬਹੁਤ ਜ਼ਿਆਦਾ ਇਕੱਠ ਆ ਬਾਈ ਟਰੈਕਟਰਾਂ ਦਾ, ਤੁਹਾਨੂੰ ਦਿਖਾ ਫੜੀ। ਹੋਰ ਵੀਰੇ ਕੀ ਹਾਲ ਆ? ਬਹੁਤ ਵੀਰੇ ਵੱਡੀ ਸੇਵਾ ਤੁਹਾਡੀ। ਲੋ ਬਾਈ, ਢੈਬੀ ਪਿੰਡ ਦੇ ਵਿੱਚ ਐਂਟਰ ਹੋ ਗਏ, ਯਾਨੀ ਕਿ ਪਿੱਛੇ ਹੀ ਲਗਭਗ ਦੋ ਸੌ ਟਰੈਕਟਰ ਬਾਈ ਪਿੱਛੇ ਕ੍ਰਾਸ ਕਰਿਆ ਏ ਵੀ ਹਜੇ ਦੇਖਦੇ ਆ ਅੱਗੇ ਕਿੰਨਾ ਗਾ ਹੋਰ। ਬਹੁਤ ਜ਼ਿਆਦਾ ਟਰੈਕਟਰ ਆ ਬਾਈ, ਲੁਧਿਆਣਾ ਜਾਮ ਹੋ ਜਾਣਾ ਫੁੱਲ ਅੱਜ।
ਇੱਧਰ ਬਾਈ ਢੈਪੀ ਪਿੰਡ ਦੇ ਵਿੱਚ ਬਾਈ ਉਹਨਾਂ ਦਾ ਠੰਡਿਆਂ ਦਾ ਲੰਗਰ ਲਾਇਆ ਬਾਈ, ਬਹੁਤ ਸੇਵਾ ਬਾਈ ਉਹਨਾਂ ਦੀ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਬਾਈ। ਬਸ ਚੱਲਦੇ ਆ ਬਾਈ ਅੱਗੇ, ਦਿਖਾਉਂਦੇ ਆ ਤੁਹਾਨੂੰ, ਜੁੜੇ ਰਹੋ ਬਾਈ। ਅੱਗੇ ਬਹੁਤ ਇਕੱਠ ਆ, ਬਹੁਤ ਗਾਹ ਪੈਣਾ ਬਾਈ ਅੱਗੇ ਜਾ ਕੇ ਲੁਧਿਆਣੇ। ਇੱਧਰ ਵੀਰੇ ਖੰਡੂਰ ਪਿੰਡ 'ਚ ਐਂਟਰ ਹੋ ਗਏ, ਖੰਡੂਰ ਪਿੰਡ ਦੀ ਫਿਰਨੀ ਦੇ ਵਿੱਚ ਆ। ਦੇਖੋ ਟਰੈਕਟਰ ਹੀ ਟਰੈਕਟਰ ਆ ਬਾਈ। ਬਾਕੀ ਦਿਖਾਉਂਦੇ ਆ ਬਾਈ ਤੁਹਾਨੂੰ ਆਪਾਂ ਤਾਂ ਜਿੰਨਾ ਵੀ ਕੋਸ਼ਿਸ਼ ਕਰ ਰਹੇ ਆ ਅੱਗੇ ਤੋਂ ਅੱਗੇ ਦਿਖਾ ਕੇ ਦਿਖਾਈਏ ਤੁਹਾਨੂੰ ਗਾਹਾਂ ਜਾ ਕੇ ਵੀ ਕਿੰਨਾ।
ਬਾਈ। ਟਰੈਕਟਰਾਂ ਦਾ ਕਹਿ ਲੋ ਨਾ ਅੰਤ ਹੀ ਹੈ ਨੀਗਾ। ਆ ਮੁੰਡੇ ਦਾ ਫੋਨ ਆਇਆ ਵਾ ਬਾਈ, ਆ ਦੇਖ ਲਓ ਚਮਿੰਡੇ ਟਰੈਕਟਰ ਹਜੇ ਪਿੱਛੇ ਆਈ ਜਾਂਦੇ ਆ, ਹੁਣੀ ਸਨੈਪ ਪਾਈ ਆ ਮੁੰਡੇ ਨੇ। ਤੇ ਅਸੀਂ ਬਾਈ ਆ ਗਏ ਇੱਧਰ ਆਪਣੇ ਖੰਡੂਰ, ਖੰਡੂਰ ਟੱਪ ਕੇ ਜਾਣੀ ਕਿ ਆ ਇੱਧਰ ਜਿਹੜਾ ਪਰੇ ਪਮਾਲ ਨੂੰ ਰਾਹ ਜਾਂਦਾ ਵਾ, ਅਜਾਂਗਪੁਰ ਰੋਡ ਕੇਲੀ ਨੂੰ ਜਾਣਾ ਵਾ। ਦੇਖ ਲਓ ਸਾਰੇ ਆ ਖੰਡੂਰ ਦੀ ਪਿੱਛੇ ਢੈਪੀ ਪਿੰਡ ਵਿਚਾਲੇ ਆਉਂਦਾ, ਉਧਰ ਨਹਿਰ ਅੱਲੀ ਜੀ ਆਏ ਸੀ, ਉਹ ਸਾਰਾ ਦੇਖ ਲਓ ਰਾਹ ਬਾਈ ਭਰਿਆ ਆਉਂਦਾ ਵਾ ਪਿੱਛੇ। ਉਹਨੂੰ ਗਾਹਾਂ ਜਾ ਕੇ ਦਿਖਾਉਣੇ ਆ, ਜੁੜੇ ਰਹੋ ਬਾਈ। ਆ ਵੱਡੇ ਰੋਡ ਤੇ ਚੜਨਾ, ਦੇਖੋ ਗਾਹ ਹੀ ਪੈਣਾ ਫੁੱਲ।
मैं श्योर हूं कि ये मुझे मारेंगे। मैंने इंदिरा जी को ये इल्हाम था कि मारेंगे, उन्होंने मारा। जनरल वैचा को उन्होंने पूना में जाके मारा, जनरल डायर को लंदन में जाके मारा। कहा कि इन, इन कौमों की पेशेंस का टेस्ट है, पेशेंस का टेस्ट।
ਦੇਖੋ ਬਾਈ ਫੁੱਲ ਗਾਹ ਪੈਂਦਾ ਵਾ, ਇਹ ਵੀ ਮੂਹਰੇ ਟਰੈਕਟਰਾਂ ਦੀ ਬਾਈ ਲਾਈਨ ਲੱਗੀ ਆ ਸੀ, ਬਹੁਤ ਟਰੈਕਟਰ ਕ੍ਰਾਸ ਕਰਕੇ ਆ ਗਏ। ਪਿੱਛੇ ਵੀ ਕਰੋ ਚੈੱਕ।
ਸਕਦੀ ਆ। ਇਹ ਤਾਂ ਅੰਨੀ ਸਰਕਾਰ ਨੇ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਉਹੀ ਗੱਲ ਕਰਤੀ। ਇਹ ਤਾਂ ਆਪਦੇ ਹੀ ਵੰਡੀ ਜਾਂਦੇ ਆ, ਆਪ ਹੀ ਖਾਈ ਜਾਂਦੇ ਆ, ਆਪਾਂ ਉਹ ਤਾਂ ਖੋਹਦੇ ਆ ਸਾਰਾ ਕੁਝ। ਜੇ ਤੁਸੀਂ ਤਕੜੇ ਹੋ ਕੇ ਲੜਾਈ ਲੜੋਗੇ ਤਾਂ ਆਪਾਂ ਇਹਨਾਂ ਨੂੰ ਖੁਦ ਨਹੀਂ ਦਿੰਦੇ, ਜ਼ਮੀਨ ਤਾਂ ਕੀ ਦੇਣੀ ਆ। ਜੰਮੂ ਕਟੜੇ ਤੇ ਲੇਰਾਂ ਪਵਾਈਆਂ ਪਈਆਂ ਨੇਗੀਆਂ, ਜਿਹੜੀ ਕਹੇ ਸਤਾਈ ਨੂੰ ਤਿਆਰ ਕਰ ਦਿਆਂਗੇ।
ਆ ਪਾਈਆਂ ਪੋਈਆਂ ਨੇ ਚੀਕਾਂ ਸੈਂਟਰ ਸਰਕਾਰ ਤੱਕ। ਜੇ ਭਰਾਵੋ ਇਕੱਠੇ ਹੋਵੋਗੇ ਤਾਂ ਸਰਕਾਰ ਦੀਆਂ ਚੀਕਾਂ ਪਵਾ ਦਿਆਂਗੇ। ਚੀਕਾਂ ਐ ਨਹੀਂ ਹੈਗੀ ਗੱਲ, ਇਹ ਤਾਂ ਭਗਵੰਤ ਮਾਨ ਦਾ ਗੱਲ ਹੀ ਕੁਛ ਨਹੀਂ ਹੈਗੀ। ਇਹ ਤਾਂ ਰੋਜ਼ ਉਹਦੇ ਵਿੱਚ ਆਉਣਾ, ਰੋਜ਼ ਉਹਦਾ ਪੱਲਾ ਫੜੋ, ਪੱਲਾ ਫੜ ਕੇ ਸਿੱਟੋ ਵੀ ਚੱਲ ਬਈ, ਕਦੇ ਮੂਹਰਲਾ ਪੱਲਾ ਫੜ ਲਓ, ਕਦੇ ਮਗਰਲਾ ਖਿੱਚ ਲਓ। ਇਹ ਬਾਈ ਪਤਾ ਲੱਗੇ ਵੀ ਇਹਦਾ ਲੜਾ ਕਰਕੇ ਤੋੜਤਾ।
ਉਹ ਤੱਕ ਪਿੱਛੇ ਤੱਕ ਵੀਰੇ ਟਰੈਕਟਰ ਹੀ ਟਰੈਕਟਰ ਆ ਜੀ।
ਇਹ ਦਮ ਵਾਲੇ ਨੇ, ਬਾਲੇ ਦਮ ਵਾਲੇ ਨਹੀਂ ਹੈਗੇ ਸਰਕਾਰ। ਇਹਦਾ ਪੁੱਠਾ ਸਿੱਧਾ ਗੱਲਾਂ ਚੁਟਕਲੇ ਮਾਰ ਮਾਰ ਕੇ ਕਰਨ ਨੂੰ ਫਿਰਦਾ। ਇਹ ਚੁਟਕਲਿਆਂ ਵਾਲਾ ਇਹਦਾ ਇਲਾਜ ਕਰੋ ਉਸ ਮਾਰ ਕੇ। ਇਹ ਤਾਂ ਹੋ ਸਕਦਾ ਅੱਜ ਵਾਲੀ ਰੈਲੀ ਨਾਲ ਸੀਆਈਡੀ ਬਾਕੀ ਹੋਣੀ ਆ ਸਰਕਾਰ ਨੂੰ। ਵੀ ਭਰਾਵੋ ਝੰਡੇ ਹੀ ਝੰਡੇ ਅੱਡੋ ਅੱਡ ਦੇ, ਸਾਰੀਆਂ ਜਥੇਬੰਦੀਆਂ ਮੈਦਾਨ ਦੇ ਵਿੱਚ ਆ ਗਈਆਂ ਨੇ। ਇਹਦਾ ਚੁੱਪ ਕਰਕੇ ਇਹਨੂੰ ਰੱਦ ਹੀ ਕਰ ਲਓ, ਵਧੀਆ ਰਹਾਂਗੇ। ਇਹ ਤਾਂ ਕੋਈ ਕਾਲੇ ਝੰਡੇ ਲਾਈ ਫਿਰਦਾ, ਕੋਈ ਚਿੱਟੇ ਲਾਈ ਫਿਰਦਾ, ਕੋਈ ਚਿੱਟੇ ਲਾਈ ਫਿਰਦਾ।
ਫੁੱਲ ਜਾਮ ਲੱਗ ਗਿਆ ਬਾਈ ਰੁੜਕੇ ਵਾਲੇ ਰਾਹ ਤੇ, ਦੇਖੋ ਪੂਰਾ ਜਾਮ ਲੱਗਿਆ ਪਿਆ। ਪਿੱਛੇ ਦੇਖ ਲਓ ਕਿੰਨੇ ਟਰੈਕਟਰ ਆਪਾਂ ਕ੍ਰਾਸ ਕਰਿਆ ਏ। ਇੱਧਰ ਆਪਣਾ ਖੜਾ ਬਾਈ ਝੋਟਾ ਛੱਤੀ ਦੀ, ਦੇਖੋ ਬਹੁਤ ਭਾਰੀ ਗਿਣਤੀ ਵਿੱਚ ਬਾਈ ਟਰੈਕਟਰ ਇਕੱਠਾ ਹੋਇਆ ਵਾ ਅੱਜ। ਸਾਰੇ ਲੋਕ ਬਾਈ ਆਏ ਆ, ਹਰੇਕ ਘਰੋਂ, ਹਰੇਕ ਪਿੰਡੋਂ ਬਾਈ ਪੰਜਾਹ ਪੰਜਾਹ ਟਰੈਕਟਰ ਆਇਆ ਘੱਟ ਤੋਂ ਘੱਟ। ਆ ਦੇਖ ਲਓ ਕਿੰਨੇ ਟਰੈਕਟਰ ਆਪਾਂ ਪਿੱਛੋਂ ਕ੍ਰੋਸ ਹੀ ਕਰਦੇ ਹੁੰਦੇ ਆ ਬਾਈ। ਟਰੈਕਟਰ ਦੇਖ ਲਓ ਮੁੱਕਣ ਦਾ ਨਾਂ ਨਹੀਂ ਲੈਂਦੇ ਬਾਈ, ਇੰਨੇ ਜ਼ਿਆਦਾ ਟਰੈਕਟਰ ਨੇ ਹਨਾ। ਅੰਤ ਜਿਵੇਂ ਕਹਿੰਦੇ ਨਹੀਂ ਹੁੰਦੇ ਅੰਤ ਨਹੀਂ ਹੁੰਦਾ, ਉਹੀ ਗੱਲ ਆ ਬਾਈ, ਅੰਤ ਹੀ ਹੈ ਨੀਗਾ ਟਰੈਕਟਰਾਂ ਦਾ।
ਇੱਧਰ ਦੇਖ ਲਓ, ਆਹ ਰੁੜਕੇ ਪਿੰਡ ਦੇ ਵਿੱਚ ਹੁਣ ਆਪਾਂ ਐਂਟਰ ਹੋ ਗਏ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਬਾਈ, ਬਹੁਤ ਭਾਰੀ ਇਕੱਠ ਆ। ਅੱਗੇ ਮੁੰਡਿਆਂ ਦੇ ਫੋਨ ਆਇਆ, ਕਹਿੰਦੇ ਅੱਗੇ ਤਾਂ ਬਹੁਤ ਜ਼ਿਆਦਾ ਟਰੈਕਟਰ ਆ ਅੱਗੇ ਹੋਰ ਵੀ। ਬਸ ਜੁੜੇ ਰਹੋ ਬਾਈ, ਵੀਡੀਓ ਨੂੰ ਐਂਡ ਤੱਕ ਦੇਖਿਓ। ਗਾਹਾਂ ਗਲਾਡਾ ਮੂਹਰੇ ਵੀ ਜਾਣਾ ਆਪਾਂ, ਉੱਥੇ ਵੀ ਮਾਹੌਲ ਪੂਰਾ ਬਾਈ ਗਰਮ ਹੋਣਾ ਵਾ, ਜਾ ਕੇ ਦਿਖਾਵਾਂਗੇ ਤੁਹਾਨੂੰ। ਬਾਕੀ ਵੀਡੀਓ ਪਸੰਦ ਆਈ ਤਾਂ ਬਾਈ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਹੋਰ ਵੀ ਭਰਾਵਾਂ ਕੋਲੇ ਵੀਡੀਓ ਨੂੰ ਪਹੁੰਚਾ ਦਿਓ ਤਾਂ ਸਰਕਾਰ ਦੇ ਕੰਨੀ ਗੱਲ ਪਹੁੰਚ ਜਾਵੇ ਬਾਈ।
ਇੱਧਰ ਵੀਰੇ ਮਾਤਾ
ਮਾਤਾ ਹੁਣਾਂ ਦਾ ਪਾਣੀ ਦਾ ਲੰਗਰ ਲਾਇਆ ਵਾ ਰੁੜਕੇ ਪਿੰਡ ਦੇ ਵਿੱਚ, ਬਹੁਤ ਬਾਈ ਵੱਡੀ ਸੇਵਾ ਵਾ ਮਾਤਾ ਹੁਣਾਂ ਦੀ। ਰੱਬ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਬਾਈ। ਬਹੁਤ ਵੱਡੀ ਸੇਵਾ ਬਾਈ ਪਿੰਡ ਵਾਲਿਆਂ ਦੀ, ਮਾਤਾ ਹੁਣਾਂ ਦੀ। ਦੇਖ ਲਓ, ਸਾਰੇ ਪਿੰਡ ਦੀਆਂ ਮਾਤਾਵਾਂ ਨੇ ਲੰਗਰ ਲਾਇਆ ਬਾਈ ਰੁੜਕੇ ਕਲਾਂ 'ਚ। ਸਾਰੇ ਬਾਈ ਕਿਸਾਨ ਕਿਸਾਨਾਂ ਦੇ ਨਾਲ ਨੇ। ਦੇਖ ਲਓ ਮਾਤਾ ਹੁਣੀ ਸਾਰੇ, ਦੇਖ ਲਓ ਪਿੰਡ ਦਿਆਂ ਨੇ ਲਾਇਆ। ਬਹੁਤ ਧੰਨਵਾਦ ਵੀਰੇ ਤੁਹਾਡਾ ਇੰਨੀ ਸੇਵਾ ਕਰਨ ਲਈ, ਬਹੁਤ ਵੱਡਾ ਸੇਵਾ ਦਾ ਯੋਗਦਾਨ ਪਾਇਆ ਤੁਸੀਂ। ਦੇਖੋ ਵੀਰੇ ਇਕੱਠ ਇੱਧਰ ਪਿੱਛੋਂ ਦੇਖ ਲਓ, ਆਪਾਂ ਕਿੰਨੇ ਟਰੈਕਟਰ ਬਾਈ ਕ੍ਰੋਸ ਕਰਦੇ ਆਏ ਆ। ਦੇਖ ਲਓ ਇਕੱਠ ਟੁੱਟਦਾ ਨਹੀਂ ਹੈਗਾ ਹਜੇ, ਅੱਗੇ ਪਤਾ ਨਹੀਂ ਕਿੰਨੇ ਹੀ ਟਰੈਕਟਰ ਆ। ਅੱਗੇ ਦੇਖਦੇ ਆ ਬਾਈ, ਜਿੰਨਾ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਆਪਾਂ ਸਿਰੇ ਤੱਕ ਵੀ ਕਿੰਨਾ ਟਰੈਕਟਰ ਆ। ਦੇਖ ਲਓ ਕਿੰਨਾ ਇੱਧਰ ਵੀ ਆ ਫਿਰਨੀ ਭਰੀ ਪਈ ਆ ਅੱਗੇ, ਪਿੱਛੇ ਵੀ ਦੇਖ ਲਓ ਕਿੰਨਾ ਇਕੱਠ ਆ। ਉਹ ਦੇਖ ਲਓ ਕਿੱਥੋਂ ਆਪਾਂ ਕਿੰਨੇ ਜੋਧਾਂ ਤੋਂ ਹੀ, ਬੱਲੋਵਾਲ ਤੋਂ ਦੇਖ ਲਓ ਸਾਰੇ ਆਪਾਂ ਟਰੈਕਟਰ ਕੱਟਦੇ ਹੀ ਆਉਂਦੇ ਆ। ਦੇਖ ਲਓ ਇਕੱਠ ਬਾਈ ਟੁੱਟਦਾ ਹੀ ਨਹੀਂ ਹੈਗਾ, ਮੂਹਰੇ ਟਰੈਕਟਰ ਤੇ ਟਰੈਕਟਰ ਹੀ ਚੜ੍ਹਿਆ ਪਿਆ ਬਾਈ। ਦੇਖ ਲਓ ਅੱਜ ਲੁਧਿਆਣਾ ਜਾਮ ਹੋ ਜਾਣਾ ਬਾਈ ਪੂਰਾ। ਇੱਧਰ ਬਾਈ ਰੁੜਕੇ ਪਿੰਡ ਦੇ ਵਿੱਚ ਇੱਧਰ ਬਾਈ ਹੁਣਾਂ ਦਾ ਲੰਗਰ ਬਾਈ ਲਾਇਆ ਵਾ ਸਾਰਿਆਂ ਦਾ। ਇੱਧਰ ਗੁਰਦੁਆਰਾ ਸਾਹਿਬ ਆ ਰੁੜਕੇ ਪਿੰਡ ਦਾ, ਉਰੇ ਆ ਦੇਖ ਲਓ ਲੰਗਰ ਲਾਇਆ ਬਾਈ ਰੋਟੀ ਦਾ, ਰੋਟੀ ਤੇ ਸਬਜ਼ੀ ਦਾ ਬਾਈ। ਬਹੁਤ ਸੇਵਾ ਬਾਈ ਹੁਣਾਂ ਦੀ, ਬਹੁਤ ਵੱਡੀ ਸੇਵਾ ਬਾਈ ਤੁਹਾਡੀ। ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ ਬਾਈ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਬਾਈ। ਬਹੁਤ ਵੱਡੀ ਸੇਵਾ ਬਾਈ, ਧੰਨਵਾਦ ਬਾਈ ਤੁਹਾਡਾ ਸਾਰਿਆਂ ਨੂੰ ਬਾਈ। ਊਂ ਵੀ ਬੰਦਿਆਂ ਨੂੰ ਭੁੱਖ ਲੱਗੀ ਸੀ, ਸਵੇਰ ਦੇ ਤੁਰੇ ਫਿਰਦੇ ਆ, ਦੇਖ ਲਓ ਬਹੁਤ ਵੱਡੀ ਸੇਵਾ ਬਾਈ, ਬਹੁਤ ਧੰਨਵਾਦ ਵੀਰੇ ਤੁਹਾਡਾ। ਹੁਣ ਪ੍ਰਸ਼ਾਦਾ ਛਕਦੇ ਆ ਬਾਈ ਉਰੇ ਖੜਾ ਕੇ ਟਰੈਕਟਰ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ ਜਾ ਕੇ। ਦੇਖ ਲਓ ਇੱਧਰ ਸਾਰੇ ਭਰਾ ਆਪਣੇ ਲੱਗੇ ਆ ਪ੍ਰਸ਼ਾਦਾ ਛਕਦੇ ਆ। ਗਾਹਾਂ ਗਲਾਡਾ ਮੂਹਰੇ ਚੱਲਦੇ ਆ ਬਾਈ, ਫਿਰ ਦਿਖਾਉਂਦੇ ਆ।
ਹਾਂ, ਉਧਰ ਤਾਂ ਪੁਲਿਸ ਨੇ ਬਾਈ ਰਾਹ ਵੀ ਬੰਦ ਕਰਤੇ ਬੱਚੇ। ਦੇਖਦੇ ਆ ਬੱਚੇ ਬੁੱਚੇ ਜੀ ਹੁਣ ਜਾਂਦੇ ਆ ਬੰਦੇ ਗਾਹਾਂ, ਤੁਹਾਨੂੰ ਗਾਹਾਂ ਪੂਰਾ ਦਿਖਾਉਣੇ ਆ ਬਾਈ। ਵੱਡੇ ਰੋਡ ਤੇ ਪੂਰਾ ਗਾਹ ਪੈਂਦਾ ਵਾ, ਉਧਰੋਂ ਟਰੈਕਟਰ ਬਹੁਤ ਆ ਗਿਆ ਬਾਈ।
ਇੱਧਰ ਵੀਰੇ ਆ ਗਏ ਆਪਾਂ ਫਿਰੋਜ਼ਪੁਰ ਰੋਡ ਤੇ ਵਾਹ ਦੇ ਗਲਾਡਾ ਦਫ਼ਤਰ ਮੂਹਰੇ ਬਾਈ ਪਹੁੰਚਣ ਵਾਲੇ ਆ। ਆਹ ਦੇਖ ਲਓ ਉਰੇ ਬਾਈ ਪੂਰਾ ਟਰੈਕਟਰਾਂ ਦਾ ਇਕੱਠ ਆ। ਇਹ ਬਾਕੀ ਭਰਾ ਆਪਣੇ ਪਿੱਛੇ ਵੀ ਆ, ਉਹ ਵੀ ਆ ਜਾਣਗੇ ਹੌਲੀ ਹੌਲੀ ਪਹੁੰਚ ਜਾਣਾ ਸਾਰੇ ਭਰਾਵਾਂ ਨੇ ਉਰੇ। ਦੇਖ ਲਓ ਪੂਰਾ ਉਰੇ ਗਾਹ ਪੈਂਦਾ ਬਾਈ, ਦਿਖਾਉਂਦੇ ਆ ਹੁਣ ਤੁਹਾਨੂੰ ਗਾਹਾਂ ਉਰੇ ਕੀ ਬਾਈ ਕਿਸਾਨ ਜਥੇਬੰਦੀਆਂ ਵਾਲੇ ਕੀ ਬਿਆਨ ਦਿੰਦੇ ਆ। ਦੇਖ ਲਓ ਫੁੱਲ ਇਕੱਠ ਆ ਬਾਈ, ਟਰੈਕਟਰ ਤੇ ਟਰੈਕਟਰ ਚੜਿਆ ਪਿਆ ਵਾ ਦੇਖ ਲਓ।
ਪੂਰਾ ਗਾਹ ਪੈਂਦਾ ਬਾਈ, ਦੇਖੋ ਕਰੋ ਚੈੱਕ, ਅੱਗੇ ਬਹੁਤ ਟਰੈਕਟਰ।
ਕਹਿਣਾ ਚਾਹੁੰਦਾ ਪ੍ਰਧਾਨ ਜੀ ਕਹਿੰਦੇ ਦੁਬਾਰੇ ਕਹੋ, ਮੈਂ ਵੀ ਆਮ ਆਦਮੀ ਦਾ ਭਮੱਕੜ ਸੀਗਾ। ਦੋ ਹਜ਼ਾਰ ਚੌਦਾਂ ਤੋਂ ਮੈਂ ਪਾਰਟੀ ਨਾਲ ਸੋਲਾਂ ਜਾਣਿਆਂ ਨੇ ਵਿਰੋਧ ਕੀਤਾ। ਮੈਨੂੰ ਕਹਿੰਦੇ ਜੀ ਵਿਰੋਧ ਕਰਨ ਵਾਲੇ 'ਚ ਹੈ ਕੀ ਆ? ਮੇਰੇ ਨਗਰ ਕਮਾਈ ਦੇ ਵਿੱਚ ਸੂਆ ਪੱਕਾ ਜਾਂਦਾ ਸੀ, ਉੱਥੋਂ ਇਹਨਾਂ ਨੇ ਪਾਈਪ ਲਾਈਨਾਂ ਪਾਤੀਆਂ ਪੱਕੀਆਂ ਖਾਲੇ ਬਣਾ ਦੇ
ਬਾਈ ਪਹੁੰਚ ਗਏ ਗਲਾਡਾ ਦਫ਼ਤਰ ਦੇ ਮੂਹਰੇ, ਪੂਰਾ ਰਸ਼ ਆ ਬਾਈ, ਸਾਰੇ ਜਾਣੇ ਉਰੇ ਪਹੁੰਚੋ।
ਮਾਲਕੋ, ਤੁਸੀਂ ਇਹ ਦੇਣਾ ਲੈ ਲਈ ਆ। ਜੇ ਸਾਨੂੰ ਜ਼ਮੀਨ ਨਹੀਂ ਬਣੀ, ਅਸੀਂ ਕਿੱਥੇ ਖੱਟਾਂ ਕੋਠਿਆਂ ਤੇ ਲਾਉਣਾ ਪਾਣੀ? ਕਹਿੰਦੇ ਜੀ ਬੜਾ ਉਹਨਾਂ ਨੇ ਸਮਝਾਇਆ। ਮੈਂ ਕਿਹਾ ਜੀ ਟੋਟਲੀ ਵਿਰੋਧ ਚ ਆ। ਠੀਕ ਆ ਜੀ। ਉਸ ਤੋਂ ਬਾਅਦ ਫੇਰ ਉਹਨਾਂ ਦੇ ਫੋਨ ਆਏ, ਮੈਂ ਕਿਹਾ ਜੀ ਟੋਟਲ ਬਾਈਕਾਟ ਆ। ਸਾਡਾ ਇੱਕ ਵੀਰ ਆ ਤਪਿੰਦਰ ਜੋਧਾ ਗਰੇਵਾਲ, ਉਹ ਸਾਡਾ ਬਲਾਕ ਪ੍ਰਧਾਨ ਸੀਗਾ, ਆ ਥੋੜੇ ਦਿਨ ਪਹਿਲਾਂ ਉਹਨੇ ਅਸਤੀਫਾ ਦਿੱਤਾ। ਮੇਰਾ ਮਿੱਤਰ ਆ ਨਵਦੀਪ ਸਿੰਘ।
ਅਸੀਂ ਉੱਥੇ ਜ਼ਰੂਰ ਜਾਵਾਂਗੇ। ਬੜੇ ਹੀ ਲੋਕ ਲਵ ਤੋਂ ਤੋਂ ਇਸ ਦਾਖੇ ਵਾਲੇ ਪਾਸਿਓਂ ਆ ਮੈਨੂੰ ਨੌਜਵਾਨ ਦਾ ਫੋਨ ਆਇਆ ਹੁਣੀ ਦਾਖੇ ਵਾਲੇ ਦਾ, ਜਿਹਨੇ ਨਵਾਂ ਨਾ ਟਰੈਕਟਰ ਬਣਾਇਆ। ਲੰਮੇ ਉਸ ਪੌਦੇ ਨਾਲ ਨਾਲ ਟਰੈਕਟਰਾਂ ਦੀ ਏਡੀ ਲਾਈਨ ਬਣਾ ਲਓ ਤਾਂ ਕਿ ਇਹਨਾਂ ਦੀ ਸਰਕਾਰ ਨੂੰ ਇਹ ਡਰਾਉਣ ਦੇ ਵਿੱਚ ਇਹ ਟਰੈਕਟਰ ਜੱਟਾਂ ਦੇ ਜਿਹੜੇ ਬਹੁਤ ਨੇ ਆ ਜਾਣ, ਇਹ ਦੇਖ ਲੈਣ। ਬੜੀਆਂ ਸਾਜ਼ਿਸ਼ਾਂ ਦੇ ਨਾਲ ਟਰੈਕਟਰਾਂ ਨੂੰ ਰੋਕਣਾ ਕੀਤਾ। ਪੁਲਿਸ ਨੇ ਦਾਖਿਆਂ ਵਾਲੇ ਪਾਸਿਓਂ ਗੱਡੀਆਂ ਲਾ ਕੇ ਲੋਕਾਂ ਨੂੰ ਪਿੰਡਾਂ ਦੇ ਰਾਹਾਂ ਦੇ ਵਿੱਚ ਵਾੜਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੂੰ ਪਤਾ ਸੀ ਕਿ ਸਾਡੀ ਹੱਕ ਸੱਚ ਦੀ ਗੱਲ, ਸਾਡਾ ਮੋਰਚਾ ਜਿਹੜਾ ਸਾਡਾ ਲੱਗਿਆ ਹੋਇਆ ਪੀੜਤ ਲੋਕਾਂ ਦਾ, ਇਹ ਬਾਈ ਜੀ ਕਿਸੇ ਵੀ ਸਿਆਸੀ ਪਾਰਟੀ ਦਾ ਮੋਰਚਾ ਨਹੀਂ, ਕਿਸੇ ਵੀ ਕੱਲੀ ਜਥੇਬੰਦੀ ਦਾ ਮੋਰਚਾ ਨਹੀਂ, ਇਹ ਜਿੰਨੇ ਵੀ ਜਥੇਬੰਦੀਆਂ ਦੇ ਵਿੱਚ ਕਿਸਾਨ ਨੇ ਉਹਨਾਂ ਦਾ ਮੋਰਚਾ, ਜਿੰਨੇ ਵੀ ਪੀੜਤ ਲੋਕ ਨੇ ਉਹਨਾਂ ਦਾ ਮੋਰਚਾ। ਤੁਸੀਂ ਆਪੋ ਆਪਣੀਆਂ ਜਥੇਬੰਦੀਆਂ ਤੇ ਮੈਨੂੰ ਮਜਬੂਰ ਕਰ ਦਿਓ ਇੱਕ ਕਰਨ ਦੇ ਲਈ। ਮੇਰਾ ਵੀਰ ਬਣ ਕੇ ਆਪੋ ਆਪਣੀਆਂ ਜਥੇਬੰਦੀਆਂ ਦੇ ਵਿੱਚ ਤੁਸੀਂ ਐਲਾਨ ਕਰ ਦਿਓ ਵੀ ਜੇ ਤੁਸੀਂ ਇੱਕ ਮੋਰਚੇ ਦੇ ਉੱਤੇ ਇਕੱਠੇ ਨਹੀਂ ਹੋਣਾ ਤਾਂ ਅਸੀਂ ਤੁਹਾਡਾ ਸਾਥ ਛੱਡ ਦੇਵਾਂਗੇ। ਮੇਰੇ ਵੀਰੋ, ਮੈਂ ਦੋ ਹੱਥ ਜੋੜ ਕੇ ਪੱਲੂ
ਕਈ ਵਾਰੀ ਆਖਿਆ ਅੱਗੇ ਕਹਿਣਾ ਅੱਜ ਮੰਨ ਲੈ ਮੇਰਾ, ਆ ਝੰਡਾ ਫੜ ਚੱਲੀਏ ਮਕਾਨ ਬਣ ਕੇ, ਮਕਾਨ ਬਣ ਕੇ, ਨਾਨਕ ਦੇ ਪੁੱਤ ਵਰਤਾਨ।
ਆਹ ਦੇਖ ਲਓ ਬਾਈ ਗਲਾਡਾ ਦਫ਼ਤਰ ਤੇ ਆਪਾਂ ਮੂਹਰੇ ਖੜੇ ਆ, ਉਹ ਆ ਸਾਹਮਣੇ ਗਲਾਡਾ ਦਫ਼ਤਰ। ਤੇ ਇੱਧਰ ਦੇਖ ਲਓ ਤੁਸੀਂ ਟਰੈਕਟਰ ਦੀਆਂ ਲਾਈਨਾਂ ਬਾਈ। ਇੱਧਰ ਬਾਈ ਗਲਾਡਾ ਦਫ਼ਤਰ ਮੂਹਰੇ।
ਇੱਥੇ ਲੱਗਿਆ ਹੋਇਆ ਇਹਨਾਂ ਦੇ ਆਹ ਜਿਹੜਾ ਉਹਦੇ ਅੱਗੇ ਲੱਗਿਆ ਹੋਇਆ।
ਨਾਲ ਮੇਰਾ ਸਵਾਗਤ ਕਰਿਆ ਗਿਆ ਤੇ ਮੈਂ ਕਿਸੇ ਨੂੰ ਐ ਨਹੀਂ ਕਿਹਾ ਵੀ ਮੈਨੂੰ ਕਿਰਾਇਆ ਦੇ ਦਿਓ ਤੇ ਮੈਂ ਜਾਣਾ। ਇਹ ਹੁੰਦਾਗਾ ਜਿਹੜੇ ਬੰਦੇ ਨੂੰ ਬੈਠਾ ਨਹੀਂ ਦੀਂਹਦਾ, ਉਹਨੂੰ ਖੜਾ ਕਿਹੜਾ ਬਾਹਲਾ ਦਾ ਸੀ, ਖੜਾ ਕਿਹੜਾ ਬਾਹਲਾ ਦਾ ਸੀ। ਤੇ ਇੱਧਰ ਪਿਛਲੇ ਪਾਸੇ ਸਟੇਜ ਦੇ ਹੁਣ ਆਇਆ ਸੀ ਨੌਜਵਾਨ, ਮੈਂ ਨਾਂ ਨਹੀਂ ਜਾਣਦਾ, ਉਹਨਾਂ ਨੇ ਵੀ ਮਾਣ ਕੀਤਾ। ਮੈਂ ਸ਼ੁਕਰਗੁਜ਼ਾਰ ਕਰਦਾ, ਉਹਨਾਂ ਦਾ ਧੰਨਵਾਦ ਕਰਦਾ। ਦੇਖੋ, ਦੋ ਪਹੀਏ ਆ।
ਤੂੰ ਨਾ ਪੰਜਾਬੀ ਜੋ ਉਬਾਲੇ ਮਾਰਦਾ, ਤੂੰ ਨਾ ਪੰਜਾਬੀ ਜੋ ਉਬਾਲੇ ਮਾਰਦਾ, ਅਣਖੀ ਪੰਜਾਬੀ ਜ਼ੁਲਮ ਦੇ ਅੱਗੇ ਲਲਕਾਰੇ ਮਾਰਦਾ, ਉਬਾਲੇ ਮਾਰਦਾ। ਉਹ ਅਫਗਾਨਾ ਪਿਆ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਜਦੋਂ ਹੱਥ, ਬਾਬੇ ਦੀਪ ਸਿੰਘ ਦੇ ਖਬਰ ਸੁਣ ਆ ਗਈ ਅੱਖਾਂ ਤਾਈਂ ਅੱਗ। ਉਹ ਜਦੋਂ ਅਫਗਾਨਾ ਪਾਇਆ ਪਵਿੱਤਰਤਾ ਦਰਬਾਰ ਸਾਹਿਬ ਦੀ ਵੱਲ ਹੱਥ, ਬਾਬੇ ਦੀਪ ਸਿੰਘ ਦੇ ਖਬਰ ਸੁਣ ਆ ਗਈ ਅੱਖਾਂ ਵਿੱਚ ਅੱਗ। ਓ ਨਿਹਾਲ।
ਸਰਕਾਰ ਨੂੰ ਆਪੇ ਪਤਾ ਲੱਗ ਜਾਣਾ ਵੀ ਸਾਨੂੰ ਹੁਣ ਘੇਰਾ ਪੂਰਾ ਪੈ ਗਿਆ। ਇਸ ਕਰਕੇ ਜਿਹੜਾ ਇਹ ਭਗਵੰਤ ਮਾਨ ਸਰਕਾਰ ਆ, ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਚੱਲਦੀ ਆ। ਉਹਨਾਂ ਨੂੰ ਵੀ, ਦਿੱਲੀ ਵਾਲਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਹ ਉਹ ਲੋਕ ਨੇ ਜਦੋਂ ਅੰਗਰੇਜ਼ਾਂ ਨੇ ਬਾਕੀ ਭਾਰਤ ਦੇ ਉੱਤੇ ਦੋ ਸੌ ਸਾਲ ਰਾਜ ਕੀਤਾ ਔਰ ਪੰਜਾਬ ਦੇ ਉੱਤੇ ਸੌ ਸਾਲ ਰਾਜ ਕੀਤਾ ਸੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਤੇ ਦੋ ਸੌ ਸਾਲ ਰਾਜ ਚੱਲਿਆ, ਆਜ਼ਾਦ ਕਿਹਨੇ ਕਰਵਾ ਕੇ ਦਿੱਤਾ? ਇਹ ਉਸ ਕੌਮ ਦੇ ਵਾਰਸ ਨੇ, ਉਹਨਾਂ ਸ਼ਹੀਦਾਂ ਦੇ ਵਾਰਸ ਨੇ। ਇਹ ਇਹ ਤਾਂ ਚੱਲ ਐਡੇ ਵੱਡੇ ਪੂਰੇ ਹਿੰਦੁਸਤਾਨ ਨੂੰ ਆਜ਼ਾਦ ਕਰਾ ਸਕਦੇ ਆ, ਪੰਜਾਬ ਦਾ ਕੋਈ ਗੱਲ ਹੀ ਕੁਛ ਨਹੀਂ ਇਹਨਾਂ ਲਈ ਸਾਂਭ ਕੇ ਰੱਖਣਾ। ਇਸ ਕਰਕੇ ਵੀਰੋ, ਤੁਸੀਂ ਬਹੁਤ ਤਕੜੇ ਹੋ, ਬਹੁਤ ਮਜ਼ਬੂਤ ਹੋ, ਤੁਹਾਡੇ ਹੌਸਲੇ ਬੜੇ ਬੁਲੰਦ ਨੇ। ਜੋ ਅੱਜ ਜਿਹੜਾ ਮਾਰਚ ਕੀਤਾ, ਮੇਰੇ ਕਿਲੋਮੀਟਰਾਂ ਦੇ ਵਿੱਚ ਗਿਆ, ਬਾਈ ਜੀ ਨੇ ਦੱਸਿਆ ਹੈਗਾ। ਇਹ।
ਬਸ ਵੀਰੇ ਚੱਲਦੇ ਆ ਹੁਣ ਘਰੇ, ਤੁਹਾਨੂੰ ਮਿਲਦੇ ਆ ਫਿਰ ਜਲਦੀ ਨਵੀਂ ਵੀਡੀਓ 'ਚ ਜਾਂ ਲਾਈਵ 'ਚ ਬਾਈ, ਜਦੋਂ ਵੀ ਹੁਣ ਕੋਈ ਹੋਇਆ ਪ੍ਰੋਗਰਾਮ ਕਿਸਾਨੀ ਅੰਦੋਲਨ ਦਾ, ਧਰਨੇ ਦਾ, ਤਾਂ ਅਪਡੇਟ ਦੇਵਾਂਗੇ ਤੁਹਾਨੂੰ ਆਪਾਂ। ਹੁਣ ਚੱਲਦੇ ਆ ਬਾਈ ਘਰੇ। ਬਸ ਵੀਰੇ ਚੱਲਦੇ ਆ ਘਰੇ, ਤੇ ਸੱਤ ਤਰੀਕ ਨੂੰ ਬਾਈ ਫੇਰ ਆ ਕਿਸਾਨ ਰੈਲੀ, ਤੇ ਮਿਲਦੇ ਆ ਤੁਹਾਨੂੰ ਫਿਰ ਜਲਦੀ ਨਵੀਂ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਬਾਈ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਸਾਰੀਆਂ ਬਾਈ ਕਿਸਾਨੀ ਅਪਡੇਟ ਦਿੰਦੇ ਰਵਾਂਗੇ ਤੁਹਾਨੂੰ, ਫਾਰਮਿੰਗ ਰਿਲੇਟਡ ਵੀ ਤੇ ਬਾਕੀ ਆ ਕਿਸਾਨ ਮੋਰਚੇ ਦੀ ਵੀ। ਮਿਲਦੇ ਆ ਬਾਈ ਜਲਦੀ।